ਬਾਰੇ ਥੋੜਾ ਜਿਹਾ ਪਲੀਜ਼।
ये मिसाइल का ही पोर्शन है। आर्मी वाले जो एक्सपर्ट हैं, उसने बताया है कि ਇਹ ਮਿਸਾਈਲ ਦਾ ਹਿੱਸਾ ਵਾ।
ਪੰਜਾਬੀ ਚ ਬੋਲੋ।
ਆਰਮੀ ਵਾਲੇ ਜਿਹੜੇ ਐਕਸਪਰਟ ਆਏ ਸੀ, ਉਹਨਾਂ ਨੇ ਦੱਸਿਆ ਕਿ ਇਹਨੂੰ ਹਵਾ 'ਚ ਹੀ ਨਸ਼ਟ ਕਰਨ ਤੋਂ ਬਾਅਦ ਜਦੋਂ ਨਿਊਟਰਲਾਈਜ਼ ਕੀਤਾ ਤੇ ਇਹਦੇ ਪੋਰਸ਼ਨ ਜੇਠੂਵਾਲ ਤੇ ਇੱਥੇ ਗਿਰੇ ਆ, ਤੇ ਉਹ ਇਹਨੂੰ ਹੁਣ ਡੀਫਿਊਜ਼ ਕਰਨ ਲਈ ਜਿਹੜਾ ਵਾ ਐਕਸਪਰਟ ਆ ਰਹੇ ਆਰਮੀ ਦੇ, ਉਹ ਇਹਨੂੰ ਡੀਫਿਊਜ਼ ਕਰਨਗੇ। ਜੋ ਵੀ ਡਿਸੀਜਨ ਲੈਣਾ ਉਹ ਲੈ ਕੇ ਫਿਰ ਇਹਦਾ ਜਿਹੜਾ ਵਾ ਉਹ ਡੀਫਿਊਜ਼ ਕਰਕੇ ਇਹਨੂੰ ਲੈ ਕੇ ਜਾਣਗੇ।
ਸਰ, ਇੱਕ ਜੇਠੂਵਾਲ ਵੀ ਡਿੱਗੀ ਹੈ।
ਉਸੇ ਦਾ ਹੀ ਇਹ ਪੋਰਸ਼ਨ ਹੈ।
ਸਰ, ਇਹ ਜਿਹੜੇ ਕੱਲ ਪੰਜ ਧਮਾਕੇ ਜੇ ਹੋਏ ਸੀ, ਉਹਨਾਂ ਦਾ ਹੀ ਇਹ ਨਾਲ ਤਾਲੁਕ ਹੈ?
ਨਹੀਂ, ਇਹਦਾ ਕੋਈ ਤਅੱਲਕ ਨਹੀਂ ਹੈ। ਉਹ ਧਮਾਕੇ ਮੌਕ ਡਰਿਲ ਸੀਗੀ, ਉਹਨਾਂ ਨਾਲ ਇਹਦਾ ਕੋਈ ਤਅੱਲਕ ਨਹੀਂ ਹੈ। ਇਹ ਮਿਡ ਨਾਈਟ ਡਿੱਗੀ ਆ, ਇਹਨੂੰ ਉੱਥੇ ਨਿਊਟਰਲਾਈਜ਼ ਕਰਤਾ ਏਅਰ ਦੇ ਵਿੱਚ।
ਕਿਹੜੇ ਪਿੰਡ 'ਚ ਡਿੱਗੀ ਸੀ?
ਜੇਠੂਵਾਲ ਤੇ ਮੱਖਣ ਮੰਡੀ 'ਚ।
तो बिल्कुल ये जो
ਸਰ, ਇਹ ਕਿੱਥੋਂ ਆਈ ਲੱਗਦੀ ਹੈ?
ਹਾਂਜੀ।
ਕਿੱਥੋਂ ਦੀ ਆਈ ਕਿੱਧਰੋਂ?
ਕੋਈ ਆਈ, ਕਿੱਥੋਂ ਦੀ ਆਈ ਲੱਗਦੀ?
ਉਹ ਜੋ ਆਰਮੀ ਦੇ ਐਕਸਪਰਟ ਆ, ਉਹ ਤੇ ਇਹੀ ਦੱਸ ਰਿਹਾ ਕਿ ਪਾਕਿਸਤਾਨ ਤੋਂ ਹੀ ਆਈ ਹੈ।
ਮਤਲਬ ਕਹਿ ਸਕਦੇ ਸੀ ਤੇ ਪਾਕਿਸਤਾਨ ਨੇ ਹਮਲਾ ਕੋਈ?
ਇਹ ਸਰ ਮਿਡ ਨਾਈਟ ਦੇ ਵਿੱਚ ਹੀ ਧਮਾਕੇ ਹੋਏ 5 1 ਵਜੇ ਤੋਂ ਲੈ ਕੇ ਤੇ
ਨਹੀਂ, ਉਹ ਅੰਮ੍ਰਿਤਸਰ ਦੇ ਵਿੱਚ ਸਵੇਰੇ ਸੀਨੀਅਰ ਅਫਸਰਾਂ ਨੇ ਡਿਸਕਲੋਜ਼ ਕਰਤਾ ਸੀ ਕਿ ਉਹ ਉਹਦਾ ਮੌਕ ਡਰਿਲ ਦਾ ਹਿੱਸਾ ਸੀਗਾ। ਇਹ ਵੱਖਰੀ ਚੀਜ਼ ਹੈ।
ਇਹ ਅਲੱਗ ਤੋਂ ਧਮਾਕੇ ਹੋਏ ਹੋਣਗੇ ਇਹਦਾ ਵੀ ਕੋਈ?
ਨਹੀਂ, ਇਹਦਾ ਕੋਈ ਧਮਾਕਾ ਨਹੀਂ ਹੋਇਆ, ਇਹਨੂੰ ਨਿਊਟਰਲਾਈਜ਼ ਕਰਤਾ ਏਅਰ ਦੇ ਵਿੱਚ ਧਮਾਕਾ ਹੋਣ ਤੋਂ ਪਹਿਲਾਂ ਹੀ। ਯੈਸ।
ਕੋਈ ਨੁਕਸਾਨ ਤੇ ਨਹੀਂ?
ਨਹੀਂ, ਕੋਈ ਕੈਜੂਅਲਟੀ ਕੋਈ ਕੁਛ ਨਹੀਂ ਹੈ।
ਇਹ ਖੇਤਾਂ 'ਚ ਡਿੱਗੀ ਹੈ ਜੀ?
ਖੇਤਾਂ 'ਚ ਡਿੱਗੀ ਹੈ ਬਿਲਕੁਲ ਜੀ।
ਕਿਹਾ ਜਾ ਰਿਹਾ ਕਿ ਕਈ ਘਰਾਂ ਦੇ ਵਿੱਚ ਵੀ ਛੋਟੇ ਟੁਕੜੇ ਡਿੱਗੇ।
ਨਹੀਂ ਨਹੀਂ, ਬਿਲਕੁਲ ਇਹੋ ਜਿਹੀ ਕੋਈ ਗੱਲਬਾਤ ਨਹੀਂ। ਕੋਈ ਲਿਆਓ ਪੀਸ ਪੇਸ਼ ਕਰਨ, ਕੁਛ ਨਹੀਂ ਇਹੋ ਜਿਹੀ ਗੱਲਬਾਤ।
ਮਸਲਾ ਜੀ ਹੈ।
ਇੱਥੇ ਜੀ ਇੱਕ ਕੋਈ ਮਿਜ਼ਾਈਲ ਦਾ ਪਾਰਟ ਇੱਕ ਕੋਈ ਡਿੱਗਾ ਆ ਔਰ ਉਹਦੇ ਬਾਰੇ ਕੀ ਸਿਚੁਏਸ਼ਨ ਹੈ, ਇਹ ਟੈਕਨੀਕਲ ਟੀਮਾਂ ਇੱਥੇ ਆਰਮੀ ਦੀਆਂ ਆਈਆਂ ਨੇ, ਉਹ ਸਾਰਾ ਡਿਟੇਲ ਦੇ ਬਾਰੇ ਜਾਂਚ ਕਰ ਰਹੇ ਔਰ ਇਹਦੇ ਬਾਰੇ ਜਾਣਕਾਰੀ ਦੇਣਗੇ। ਇਹ ਮੱਖਣ ਮੰਡੀ ਔਰ ਜੇਠੂਵਾਲ ਦੇ ਵਿੱਚ ਜਗ੍ਹਾ ਹੈ, ਜਗ੍ਹਾ ਲੋਕੇਸ਼ਨ ਜਿਹੜੀ ਇਸ ਵੇਲੇ ਮੱਖਣ ਮੰਡੀ ਪਿੰਡ ਦੀ ਪੈਂਦੀ ਹੈ। ਸੋ ਆਰਮੀ ਵੀ ਪਹੁੰਚੀ ਹੈ, ਫੋਰਸਸ ਵੀ ਇੱਥੇ ਪਹੁੰਚੀਆਂ ਨੇ।
ਸਰ, ਜੇਠੂਵਾਲ 'ਚ ਵੀ ਡਿੱਗੇ ਨੇ ਕੁਝ ਸ਼ੈਲ ਡਿੱਗੇ ਨੇ ਇੱਥੇ।
ਇਹ ਇਦਾਂ ਹੀ ਲੱਗਦਾ ਕਿ ਜਿਵੇਂ ਕਿਸੇ ਪਾਰਟ ਦੇ ਦੋ ਤਿੰਨ ਹਿੱਸੇ ਹੋਏ ਨੇ, ਉਹ ਕੁਝ ਉੱਥੇ ਡਿੱਗ ਗਿਆ, ਕੁਝ ਇੱਥੇ ਡਿੱਗ ਗਿਆ। ਸੋ ਇਹ ਤੇ ਨਪਾਕ ਇਰਾਦੇ ਨੇ ਪਾਕਿਸਤਾਨ ਦੇ। ਸਾਨੂੰ ਉਹ ਦੇਖੋ, ਸਾਡੇ ਦੇਸ਼ ਨੇ ਜਿਹੜੇ ਉੱਥੇ ਹਮਲੇ ਕੀਤੇ, ਦੱਸਿਆ ਕਿ ਕਿਹੜਾ ਕਿਹੜਾ ਅੱਤਵਾਦੀ ਕਿਹੜੇ ਕਿਹੜੀ ਜਗ੍ਹਾ ਤੇ ਰਹਿੰਦਾ ਸੀ ਤੇ ਕਿਹੜੇ ਕਿਹੜੇ ਉਹਨੇ ਕਾਂਡ ਸਾਡੇ ਦੇਸ਼ 'ਚ ਕੀਤੇ ਆ, ਡਿਟੇਲ ਜਾਣਕਾਰੀ ਦਿੱਤੀ ਹੈ। ਪਰ ਉਹਨੂੰ ਅਸੀਂ ਪਾਕਿਸਤਾਨ ਨੂੰ ਇਹ ਪੁੱਛੋ ਕਿ ਇੱਥੇ ਸਿਵਲੀਅਨ ਦੇ ਉੱਤੇ ਬੰਬ ਮਾਰੇ ਤੈਨੂੰ ਕੀ ਲੱਭਣਾ? ਜਾਂ ਤੇ ਕੋਈ ਦੱਸ ਵੀ ਇਹਨਾਂ ਦੇ ਜੇਠੂਵਾਲ ਜਾਂ ਇੱਥੋਂ ਕੋਈ ਮੱਖਣ ਮੰਡੀ ਤੋਂ ਤੇਰਾ ਕੋਈ ਨੁਕਸਾਨ ਕਰਨ ਗਿਆ ਉੱਥੇ, ਜਾਂ ਇੱਥੋਂ ਕੋਈ ਅੱਤਵਾਦੀ ਜੇ ਪੈਦਾ ਕੀਤੇ ਆ। ਮਤਲਬ ਅੱਤਵਾਦ ਦੀਆਂ ਫੈਕਟਰੀਆਂ ਤੁਸੀਂ ਲਾ ਕੇ ਅੱਜ ਤੁਹਾਡਾ ਆਪਣਾ ਉਹਨਾਂ ਨੇ ਜਲੂਸ ਕੱਢ ਰੱਖਿਆ, ਕਿਉਂਕਿ ਕੋਈ ਵੀ ਖਿੱਤਾ ਤਰੱਕੀ ਜਿਹੜੀ ਸ਼ਾਂਤੀ ਨਾਲ ਕਰ ਸਕਦਾ, ਲੜਾਈਆਂ ਅੱਤਵਾਦੀ ਪੈਦਾ ਕਰਕੇ ਨਹੀਂ ਕਰ ਸਕਦਾ। ਸੋ ਪਾਕਿਸਤਾਨ ਨੇ ਅੱਤਵਾਦੀ ਪੈਦਾ ਕੀਤੇ ਆ, ਉਹ ਉਹਦੇ ਵੀ ਦੁਆਲੇ ਹੋਏ ਨੇ। ਇਹ ਜਿਹੜੇ ਸਾਡੇ ਦੁਆਲੇ ਉਹਨਾਂ ਨੂੰ ਇਹ ਸਹਾਇਤਾ ਦਿੰਦਾ ਰਹਿੰਦਾ ਹੈ, ਉਹ ਜਾ ਕੇ ਸਾਡਾ ਨੁਕਸਾਨ ਕਰਦੇ। ਸਾਡੇ ਦੇਖੋ ਜਿਹੜੇ ਸਾਡੇ ਪਰਿਵਾਰ ਮਾਰੇ ਗਏ ਪਹਿਲਗਾਮ ਦੇ ਵਿੱਚ, ਇੱਕ ਗੱਲ ਹੈ, ਉਹਨਾਂ ਨੂੰ ਵਿਚਾਰਿਆਂ ਨੂੰ ਮਤਲਬ ਚੁਣ ਚੁਣ ਕੇ ਮਾਰਿਆ, ਪੁੱਛ ਪੁੱਛ ਕੇ ਮਾਰਿਆ। ਸੋ ਇਸ ਵੇਲੇ ਪਾਕਿਸਤਾਨ ਖੁਦ ਵੀ ਬਰੂਦ ਦੇ ਢੇਰ ਤੇ ਬੈਠਾ ਹੈ, ਗਰੀਬੀ ਦੇ, ਮਹਿੰਗਾਈ ਦੇ, ਭੁੱਖਮਰੀ ਦੇ, ਤੇ ਉਹ ਉਹਦੇ ਤੋਂ ਹੀ ਬਾਜੇ ਬੜੀ ਵੱਡੀ ਗੱਲ ਹੈ। ਉਹਨੂੰ ਆਪਣੇ ਨੂੰ ਗਾਂਹ ਵਧਣ ਦੀ ਗੱਲ ਕਰਨੀ ਚਾਹੀਦੀ ਹੈ, ਨਾ ਕਿ ਸਾਡੇ ਦੇਸ਼ ਦੇ ਸਿਵਲੀਅਨ ਦੇ ਉੱਤੇ ਹਮਲੇ ਕਰੇ।
ਔਜਲਾ ਸਾਹਿਬ, ਪੈਨਿਕ ਬੜੀ ਹੈ ਲੋਕਾਂ ਦੇ ਵਿੱਚ, ਕੀ ਲੋਕ?
ਪੈਨਿਕ ਦੇਖੋ, ਝਗੜਾ ਤੇ ਕਿਤੇ ਘਰ 'ਚ ਹੋਵੇ ਉਹਦੀ ਹੋ ਜਾਂਦੀ ਹੈ, ਤੇ ਜਦੋਂ ਜੰਗ ਦਾ ਮਾਹੌਲ ਹੋਵੇ ਮਾੜੀ ਮੋਟੀ ਤੇ ਹੁੰਦੀ ਹੈ, ਪਰ ਫਿਰ ਵੀ ਤੁਸੀਂ ਵੇਖੋ ਨਾ, ਲੋਕ ਸਾਡੇ ਵਾਲੇ ਦੇ ਨੂੰ ਚੁੱਕਣ ਨੂੰ ਫਿਰਦੇ ਮਜਾਇਲ ਨੂੰ ਮੋਢਿਆਂ ਤੇ, ਉਹਦੇ ਅਸੀਂ ਚੁੱਕ ਕੇ ਲੈ ਜਾਂਦੇ ਹਾਂ।
ਇਹ ਤੁਸੀਂ ਪੰਜਾਬੀ ਬਹਾਦਰ ਕੌਮ ਹੈ, ਇਹਨਾਂ ਦੇ ਤੁਸੀਂ ਗੱਲ ਇੱਕ ਵੱਖਰੇ ਤਰੀਕੇ ਦੀ ਕੌਮ ਹੈ। ਉਹਦੇ ਉਹਨਾਂ ਨੂੰ ਬੜੇ ਜ਼ੋਰ ਨਾਲ ਪਰੇ ਕੀਤਾ ਵੀ ਭਰਾਓ ਰਹਿਣ ਦੋ, ਇਹ ਨਹੀਂ ਗਾ ਚੀਜ਼ ਆਪਾਂ ਕਰਨੀ।
ਸਰ, ਜਿਵੇਂ ਕੱਲ ਪੰਜ ਧਮਾਕੇ ਵੀ ਸ਼ਹਿਰ ਦੇ ਵਿੱਚ ਸੁਣੇ ਗਏ, ਉਸ ਤੋਂ ਬਾਅਦ ਬਲੈਕ ਆਊਟ ਵੀ ਹੋ ਗਈ, ਕੀ ਉਹਦੇ ਨਾਲ ਰਿਲੇਟਡ ਹੈ ਹਮ ਸਮਝ ਸਕਦੇ ਤੁਸੀਂ?
ਇਹ ਜਾਣਕਾਰੀ ਤੁਹਾਨੂੰ ਅਥਾਰਟੀ ਦੇ ਸਕਦੀ, ਪ੍ਰਸ਼ਾਸਨ ਦੇ ਸਕਦਾ, ਮੈਂ ਇਹਦੇ ਬਾਰੇ ਜਾਣਕਾਰੀ ਨਹੀਂ ਦੇ ਸਕਦਾ ਕਿਉਂਕਿ ਮੈਨੂੰ ਇਹਦੇ ਬਾਰੇ ਕੋਈ ਪਤਾ ਨਹੀਂਗਾ। ਹੁਣ ਉਹ ਹਵਾ 'ਚ ਗੱਲਾਂ ਬਣਾ ਦੋ, ਉਹਦਾ ਕੋਈ ਮਤਲਬ ਨਹੀਂ ਬਣਦਾ। ਜੇ ਕੋਈ ਚੀਜ਼ ਹੁਣ ਸਵੇਰ ਤੱਕ ਸਾਨੂੰ ਨਹੀਂ ਸੀ ਪਤਾ, ਹੁਣ ਜਦੋਂ ਅਸੀਂ ਆ ਕੇ ਵੇਖੀ ਵੀ ਵਾਕਿਆ ਇਹ ਮਿਜ਼ਾਈਲ ਦਾ ਟੁਕੜਾ ਹੈ।
ਸਰ, ਜਿਵੇਂ ਪੰਧੇਰ ਕਲਾਂ 'ਚ ਵੀ ਡਿੱਗੀ ਹੈ ਜਾਂ
ਬਿਲਕੁਲ ਉਹਦਾ ਹੀ ਹਿੱਸਾ ਹੋ ਸਕਦੇ ਨੇ। ਦੇਖੋ, ਦੁਸ਼ਮਣ ਦਾ ਕਾਹਦਾ ਗੁੱਸਾ ਕਰਨਾ, ਉਹਨੇ ਤਾਂ ਹੁਣ ਇਹ ਕੰਮ ਕਰਨੇ ਨੇ, ਉਹ ਸਿਵਲੀਅਨ ਨੂੰ ਟਾਰਗੇਟ ਕਰ ਰਿਹਾ ਹੈ।
ਤੁਹਾਨੂੰ ਤਾਂ ਲੱਗਦਾ ਨਹੀਂ ਕਿ ਪ੍ਰਸ਼ਾਸਨ ਨੂੰ ਲੋਕਾਂ ਦੇ ਵਿੱਚ ਪੈਨਿਕ ਨਾ ਹੋਣ ਲੋਕ, ਜੋ ਉਹਨਾਂ ਨੂੰ ਪਹਿਲਾਂ ਹੀ ਬਰੀਫ ਕਰ ਦੇਣਾ ਚਾਹੀਦਾ?
ਬਿਲਕੁਲ, ਪ੍ਰਸ਼ਾਸਨ ਨੂੰ ਹਰ ਘੰਟੇ 2-4 ਘੰਟੇ ਬਾਅਦ ਬਰੀਫਿੰਗ ਦੇਣੀ ਚਾਹੀਦੀ ਹੈ ਤਾਂ ਕਿ ਲੋਕਾਂ ਨੂੰ ਪਤਾ ਲੱਗਦਾ ਰਹੇ, ਲੋਕੀ ਇਹਦੀ ਜਾਣਕਾਰੀ, ਲੋਕਾਂ ਨੂੰ ਪਰੇਸ਼ਾਨੀ ਨਾ ਹੋਵੇ ਕਿਸੇ ਗੱਲ ਦੀ। ਪਰ ਲੋਕਾਂ ਨੂੰ ਇੱਕੋ ਹੀ ਬੇਨਤੀ, ਆਪਣੇ ਘਰਾਂ 'ਚ ਰਹੋ, ਆਪਣੇ ਆਂਢ ਗੁਆਂਢ ਦੇ ਨਾਲ ਚਾਹ ਪਾਣੀ ਪੀਓ, ਜਿਹਦੇ ਨਾਲ ਨਹੀਂ ਬੋਲਦੇ ਉਹਦੇ ਨਾਲ ਵੀ ਬੋਲੋ। ਇਹ ਜਿਹੜੇ ਗੁਆਂਢੀ ਰਿਸ਼ਤੇ ਪਹਿਲੋਂ ਕੰਮ ਆਉਣੇ ਆ, ਰਿਸ਼ਤੇਦਾਰ ਤੇ ਦੂਰ ਹੈ, ਭੈਣ ਭਰਾ ਵੀ ਦੂਰ ਹੋਣੇ ਆ, ਤੇ ਜੰਗ ਦੇ ਮਾਹੌਲ 'ਚ ਤੇ ਵੈਸੇ ਦੂਰੋਂ ਕਿਸੇ ਨੇ ਆਉਣਾ ਜਾਣਾ ਔਖਾ ਹੋਣਾ ਜੇ ਕੋਈ ਹੁੰਦਾ ਵੀ ਆ। ਤੇ ਤੁਸੀਂ ਇਸ ਕਰਕੇ ਆਹ ਜਿਹੜੇ 2-4 10 ਦਿਨ ਇਹਦੇ 'ਚ ਆਰਾਮ ਨਾਲ ਘਰਾਂ ਦੇ ਵਿੱਚ ਹੀ ਰਹੋ।
ਠੀਕ ਹੈ।